ਹੈਲੋ ਫਰੈਂਡਸ, ਅੱਜ ਅਸੀਂ ਤੁਹਾਡੇ ਨਾਲ ਇੱਕ ਮੋਟੀਵੇਸ਼ਨਲ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ। ਤੁਹਾਡਾ ਬਦਲ ਹੈ। ਕੁਝ ਸਾਲ ਪਹਿਲਾਂ ਮੇਰੀ ਇੱਕ 50 ਕੁ ਸਾਲਾਂ ਦੀ ਦੋਸਤ ਦੀ ਅਚਾਨਕ ਮੌਤ ਹੋ ਗਈ। 2 ਮਹੀਨਿਆਂ ਮਗਰੋਂ ਮੈਂ ਉਹਦੇ ਘਰ ਵਾਲੇ ਨੂੰ ਕਾਲ ਕਰਨ ਦੀ ਸੋਚੀ। ਮੇਰੇ ਮਨ 'ਚ ਸੀ ਕਿ ਉਹਦੀ ਜ਼ਰੂਰ ਆਪਣੀ ਘਰਵਾਲੀ ਕਰਕੇ ਜ਼ਿੰਦਗੀ ਬਦਤਰ ਹੋ ਗਈ ਹੋਵੇਗੀ। ਹੋ ਸਕਦਾ ਮੈਂ ਉਸਦੀ ਕੁਝ ਮਦਦ ਕਰ ਸਕਾਂ, ਕਿਉਂਕਿ ਮੇਰੀ ਦੋਸਤ ਆਪਣੀ ਮੌਤ ਤੋਂ ਪਹਿਲਾਂ ਸਭ ਕੁਝ ਸੰਭਾਲਦੀ ਸੀ। ਘਰ, ਬੱਚਿਆਂ ਦੀ ਪੜ੍ਹਾਈ, ਸੱਸ ਸਹੁਰੇ ਦੀ ਦੇਖਭਾਲ, ਬਿਮਾਰੀ, ਰਿਸ਼ਤੇਦਾਰ, ਘਰ, ਬਾਹਰ ਸਭ ਕੁਝ। ਅਕਸਰ ਉਹ ਕਿਹਾ ਕਰਦੀ ਸੀ, ਮੇਰੇ ਘਰ ਨੂੰ ਮੇਰੀ ਜ਼ਰੂਰਤ ਸੀ। ਮੇਰਾ ਘਰ ਵਾਲਾ ਖੁਦ ਚਾਹ ਵੀ ਨਹੀਂ ਬਣਾ ਸਕਦਾ। ਮੇਰੇ ਘਰ ਨੂੰ ਮੇਰੀ ਬਹੁਤ ਜ਼ਰੂਰਤ ਰਹਿੰਦੀ ਹੈ, ਪਰ ਕੋਈ ਮੈਨੂੰ ਸਮਝਦਾ ਨਹੀਂ। ਮੈਂ ਉਹਦੇ ਘਰ ਵਾਲੇ ਨੂੰ ਕਾਲ ਕੀਤੀ, ਕਾਲ ਚੁੱਕੀ ਨਹੀਂ ਗਈ। ਕਰੀਬ ਘੰਟੇ ਬਾਅਦ ਦੁਬਾਰਾ ਕਾਲ ਆਈ। ਉਹਨੇ ਫੋਨ ਨਾ ਚੁੱਕਣ ਲਈ ਮਾਫੀ ਮੰਗਦੇ ਹੋਏ ਕਿਹਾ, ਦੱਸਿਆ ਕਿ ਟੈਨਿਸ ਖੇਡ ਰਿਹਾ ਸੀ। ਇੱਕ ਵਧੀਆ ਸਿਹਤ ਲਈ ਉਸਨੇ ਹੁਣੇ-ਹੁਣੇ ਸ਼ੁਰੂ ਕੀਤਾ ਸੀ। ਹੋਰ ਉਸਨੇ ਦੱਸਿਆ ਕਿ ਉਹ ਪੂਨੇ ਟਰਾਂਸਫਰ ਲੈ ਰਿਹਾ ਸੀ। ਹੁਣ ਉਹਨੂੰ ਕਿਤੇ ਜਾਣ ਦੀ ਲੋੜ ਨਹੀਂ ਸੀ। ਘਰੇ ਸਭ ਠੀਕ। ਉਹਨੇ ਕਿਹਾ, ਉਹਨੇ ਇੱਕ ਰਸੋਈਆ ਰੱਖ ਲਿਆ ਹੈ। ਥੋੜ੍ਹੀ ਵੱਧ ਤਨਖਾਹ ਦਿੰਦਾ ਹੈ ਤਾਂ ਜੋ ਉਹ ਗਰੋਸਰੀ ਵੀ ਕਰ ਸਕੇ। ਉਹਨੇ ਮਾਤਾ-ਪਿਤਾ ਲਈ ਇੱਕ ਪੂਰੇ ਟਾਈਮ ਲਈ ਇੱਕ ਕੇਅਰ ਟੇਕਰ ਵੀ ਰੱਖ ਲਈ ਹੈ। ਸਭ ਵਧੀਆ ਚੱਲ ਰਿਹਾ ਹੈ। ਬੱਚੇ ਵੀ ਠੀਕ ਹਨ। ਲੋੜ ਪਈ ਤੇ ਇੱਕ ਟਿਊਟਰ ਰੱਖ ਦੇਵਾਂਗਾ। ਮੈਂ ਕੁਝ ਨਾ ਬੋਲ ਸਕੀ ਤੇ ਮੈਂ ਫੋਨ ਰੱਖ ਦਿੱਤਾ। ਅੱਖਾਂ ਵਿੱਚੋਂ ਹੰਝੂ ਆਉਣ ਲੱਗੇ। ਮੇਰੀ ਦੋਸਤ ਮੇਰੇ ਦਿਮਾਗ 'ਚ ਘੁੰਮ ਗਈ। ਉਹਨੇ ਆਪਣੇ ਸਕੂਲ ਦੀ ਰੀਯੂਨੀਅਨ ਛੱਡੀ ਕਿਉਂਕਿ ਉਸਦੀ ਸੱਸ ਬਿਮਾਰ ਸੀ। ਉਹ ਆਪਣੀ ਭਤੀਜੀ ਦੇ ਵਿਆਹ ਤੇ ਨਾ ਜਾ ਸਕੀ ਕਿਉਂਕਿ ਘਰੇ ਮਿਸਤਰੀ ਲੱਗੇ ਹੋਏ ਸਨ। ਉਹਨੇ ਬੱਚਿਆਂ ਦੀ ਪੜ੍ਹਾਈ ਲਈ ਜਾਂ ਪੇਪਰਾਂ ਲਈ ਕਿੰਨੀਆਂ ਹੀ ਪਾਰਟੀਆਂ, ਫਿਲਮਾਂ ਛੱਡੀਆਂ ਸੀ, ਹਮੇਸ਼ਾ ਤਾਰੀਫ ਹਾਸਲ ਕਰਨ ਲਈ, ਜੋ ਉਹਨੂੰ ਨਹੀਂ ਮਿਲੀ। ਹੁਣ ਮੈਨੂੰ ਲੱਗਦਾ ਹੈ ਕਿ ਹਰ ਇੱਕ ਦਾ ਇੱਕ ਬਦਲ ਹੁੰਦਾ ਹੈ। ਕੋਈ ਕਿਸੇ ਨੂੰ ਬਹੁਤਾ ਯਾਦ ਨਹੀਂ ਕਰਦਾ। ਇੱਕ ਸਮੇਂ ਮਗਰੋਂ ਹਰੇਕ ਥਾਂ ਭਰ ਜਾਂਦੀ ਹੈ। ਇਹ ਸਭ ਸਿਰਫ ਸਾਡੇ ਦਿਮਾਗ ਵਿੱਚ ਹੁੰਦਾ ਹੈ। ਉਸ ਦੀ ਮੌਤ ਮਗਰੋਂ ਦੋ ਨੌਕਰ ਰੱਖ ਲਿੱਤੇ ਗਏ ਤੇ ਘਰ ਸਭ ਸਹੀ ਹੋ ਗਿਆ। ਸਾਨੂੰ ਆਪਣੀ ਕੀਮਤ ਤੇ ਇੱਜ਼ਤ ਬਾਰੇ ਕੀ ਪਤਾ ਨਹੀਂ ਹੋਣਾ ਚਾਹੀਦਾ? ਫਿਰ ਆਪਣੇ ਮਨ ਵਿੱਚੋਂ ਕੱਢ ਦੇਵੋ ਕਿ ਤੁਹਾਡਾ ਕੋਈ ਬਦਲ ਨਹੀਂ ਹੈ। ਇਸ ਕਰਕੇ ਤੁਹਾਡਾ ਘਰ, ਤੁਹਾਡੀ ਦੁਕਾਨ, ਤੁਹਾਡੀ ਨੌਕਰੀ ਨੂੰ ਸਮੱਸਿਆ ਆਏਗੀ। ਇਹਨਾਂ ਨੂੰ ਜੰਜਾਲ ਮੰਨ ਕੇ ਉਮਰ ਭਰ ਅਸੀਂ ਇਸੇ ਵਿੱਚ ਫਸੇ ਰਹਿੰਦੇ ਹਾਂ। ਜ਼ਿੰਦਗੀ 'ਚ ਕਰਨ ਵਾਲੇ ਬਹੁਤ ਸਾਰੇ ਚਾਅ, ਰੀਝਾਂ, ਸ਼ੌਂਕ ਅਸੀਂ ਮਹਿਜ਼ ਇਸ ਲਈ ਛੱਡ ਦਿੰਦੇ ਹਾਂ ਕਿਉਂਕਿ ਅਸੀਂ ਦਿਮਾਗ 'ਚ ਬਿਠਾ ਰੱਖਿਆ ਕਿ ਮੇਰੇ ਬਿਨਾਂ ਕੀ ਬਣੇਗਾ। ਇਹ ਦੁਨੀਆ, ਇਹ ਲੋਕ ਤੁਹਾਡੇ ਤੋਂ ਪਹਿਲਾਂ ਵੀ ਸੀ, ਤੁਹਾਡੇ ਮਗਰੋਂ ਵੀ ਰਹਿਣਗੇ। ਆਪਣੇ ਲਈ ਸਮਾਂ ਕੱਢੋ, ਦੋਸਤਾਂ ਨਾਲ ਮਿਲੋ, ਘੁੰਮੋ ਫਿਰੋ, ਆਪਣੇ ਸ਼ੌਂਕ ਨੂੰ ਲੱਭੋ। ਕਦੇ ਜ਼ਿੰਦਗੀ 'ਚ ਉਹ ਜ਼ਰੂਰ ਕਰਕੇ ਵੇਖੋ ਜੋ ਤੁਹਾਨੂੰ ਪਸੰਦ ਹੈ। ਦੂਜਿਆਂ ਵਿੱਚੋਂ ਆਪਣੀ ਖੁਸ਼ੀ ਨਾ ਲੱਭੋ। ਕਿਸੇ ਨੂੰ ਖੁਸ਼ ਰੱਖ ਕੇ ਜਾਂ ਖੁਸ਼ ਰੱਖਣ ਦੀ ਕੋਸ਼ਿਸ਼ 'ਚ ਤੁਸੀਂ ਖੁਸ਼ ਨਹੀਂ ਹੋ ਸਕਦੇ, ਕਿਉਂਕਿ ਜੇਕਰ ਤੁਸੀਂ ਆਪ ਖੁਸ਼ ਨਹੀਂ ਤਾਂ ਕਿਸੇ ਨੂੰ ਖੁਸ਼ ਨਹੀਂ ਰੱਖ ਸਕਦੇ। ਤੁਹਾਡੀ ਬਹੁਤ ਨੂੰ ਜ਼ਰੂਰਤ ਹੋ ਸਕਦੀ ਹੈ, ਪਰ ਤੁਹਾਨੂੰ ਖੁਦ ਨੂੰ ਵੀ ਆਪਣੀ ਜ਼ਰੂਰਤ ਹੈ। ਯਾਦ ਰੱਖੋ, ਤੁਹਾਡਾ ਬਦਲ ਇਸ ਕਹਾਣੀ ਦੀ ਔਰਤ ਵਾਂਗ ਬਹੁਤ ਸੌਖਾ ਹੈ। ਉਸ ਬਦਲ ਦੇ ਆਉਣ ਤੋਂ ਪਹਿਲਾਂ ਆਪਣੀ ਜ਼ਿੰਦਗੀ ਜੀ ਲਵੋ।
ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ।